ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਪਰਮਾਤਮਾ ਸਭਨਾਂ ਦੇ ਘਰਾਂ ਵਿੱਚ ਇਹ ਵਿਸਾਖੀ ਦਾ ਤਿਉਹਾਰ ਖੁਸ਼ੀਆਂ ਭਰਿਆ ਹੋਵੇ। ਹਰ ਘਰਾਂ ਵਿੱਚ ਦੇਗਾਂ ਕੜਾਹ ਪ੍ਰਸ਼ਾਦ ਦੀਆਂ ਬਣਦੀਆਂ ਰਹਿਣ ਤੇ ਸਭ ਦੇ ਘਰਾਂ ਵਿੱਚ ਕਣਕ ਦੀ ਵਾਢੀ ਸ਼ੁਰੂ ਹੋ ਗਈ ਤੇ ਸਭ ਦੇ ਘਰਾਂ ਵਿੱਚ ਪਰਮਾਤਮਾ ਦਾਣਿਆਂ ਦੀਆਂ ਢੇਰੀਆਂ ਲਾ ਦੇਵੇ। ਤੇ ਬਸ ਮੈਂ ਇਸ ਵੀਡੀਓ ਵਿੱਚ ਵੈਸੇ ਤਾਂ ਖਾਲਸਾ ਸਾਜਨਾ ਦਿਵਸ ਦੀਆਂ ਵਧਾਈਆਂ ਦੇਣ ਵਾਸਤੇ ਹੀ ਵੀ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਆ। ਸੋ ਆਪਾਂ ਬੜਾ ਵੱਡਾ ਦਿਨ ਆ ਤੇਰਾਂ ਅਪ੍ਰੈਲ ਦਾ, ਤੇ ਆਪਾਂ ਨੂੰ ਗੁਰੂ ਸਾਹਿਬ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਚਾਹੀਦਾ। ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਕਦੀ ਵੀ ਕਿਸੇ ਨਾਲ ਕੋਈ ਧੋਖਾ ਨਹੀਂ ਕਰਨਾ ਚਾਹੀਦਾ, ਕਿਸੇ ਨਾਲ ਕੋਈ ਠੱਗੀ ਨਹੀਂ ਮਾਰਨੀ ਚਾਹੀਦੀ ਤੇ ਹਰ ਵੇਲੇ ਹਰ ਕੰਮ ਦੇ ਵਿੱਚ ਗੁਰੂ ਸਾਹਿਬ ਦਾ ਓਟ ਆਸਰਾ ਲੈਣਾ ਚਾਹੀਦਾ। ਕਿਉਂਕਿ ਜੇਕਰ ਆਪਾਂ ਕੋਈ ਠੱਗੀ ਦੀ ਕਮਾਈ ਦੇ ਨਾਲ ਘਰ ਭਰ ਵੀ ਲਵਾਂਗੇ ਨਾ, ਤੇ ਉਹ ਘਰ ਫਲਦੇ ਨਹੀਂ ਹੁੰਦੇ। ਉਹ ਹਮੇਸ਼ਾ ਉਹਨਾਂ ਘਰਾਂ ਦੇ ਚਿਰਾਗ ਬੁਝਦੇ ਹੀ ਆ, ਜਗਦੇ ਨਹੀਂ ਹੁੰਦੇ। ਕਦੀ ਵੀ ਆਪਾਂ ਨੂੰ ਠੱਗੀ ਦੀ ਕਮਾਈ ਨਹੀਂ ਕਰਨੀ ਚਾਹੀਦੀ। ਪਰਮਾਤਮਾ ਨੇ ਤੇਰਾਂ ਤੇਰਾਂ ਦਾ ਸਬਕ ਸਿਖਾਇਆ ਆਪਾਂ ਨੂੰ। ਸੋ ਆਪਾਂ ਨੂੰ ਉਹੀ ਗੁਰੂ ਨਾਨਕ ਦੇਵ ਜੀ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਚਾਹੀਦਾ ਵੀ ਆਪਾਂ ਨੂੰ ਮਿਹਨਤ ਦੀ ਕਮਾਈ ਕਰਨੀ ਚਾਹੀਦੀ ਆ। ਜੇਕਰ ਆਪਾਂ ਕਿਸੇ ਦਾ ਦਿਲ ਦੁਖਾ ਕੇ ਅਮੀਰ ਬਣੇ ਤੇ ਉਸ ਅਮੀਰੀ ਨੂੰ ਵੀ ਕੀ ਕਰਨਾ ਆ? ਉਹ ਕਰੋੜਾਂ ਦੇ ਮਹਿਲ ਬਣਾ ਕੇ ਜੇ ਆਪਾਂ ਨੂੰ ਵਿੱਚ ਸੁੱਖ ਹੀ ਨਹੀਂ ਮਿਲਿਆ ਤੇ ਫਿਰ ਉਹਨਾਂ ਕਰੋੜਾਂ ਦੇ ਮਹਿਲਾਂ ਦਾ ਵੀ ਕੋਈ ਫਾਇਦਾ ਨਹੀਂ ਗਾ। ਤੇ ਇਸ ਕਰਕੇ ਵੀ ਹਮੇਸ਼ਾ ਆਪਦਾ ਸਾਦਗੀ ਨਾਲ, ਸੰਜੀਦਗੀ ਨਾਲ ਤੇ ਆਪਣਾ ਇਸ ਤਰੀਕੇ ਦਾ ਆਪਣਾ ਜੀਵਨ ਹੋਣਾ ਚਾਹੀਦਾ ਆ। ਹਰ ਇੱਕ ਨੂੰ ਹਰ ਇੱਕ ਦੇ ਜ਼ਿੰਦਗੀ ਜਿਉਣ ਦਾ ਆਪਣਾ ਆਪਣਾ ਤੌਰ ਤਰੀਕਾ ਹੁੰਦਾ ਆ, ਪਰ ਜਿਹੜਾ ਬੰਦਾ ਆਪਣੀ ਜ਼ਿੰਦਗੀ ਨੂੰ ਇੱਕ ਸਹਿਜੇ ਵਿੱਚ ਲੈ ਕੇ ਜਿਉਂਦਾ ਆ, ਸਬਰ ਦੇ ਨਾਲ ਜਿਉਂਦਾ ਆ, ਕਿਉਂਕਿ ਜਿੰਨੀ ਤਾਕਤ ਸਬਰ ਦੇ ਵਿੱਚ ਆ ਨਾ, ਓਨੀ ਤਾਕਤ ਕਿਸੇ ਵੀ ਚੀਜ਼ ਦੇ ਵਿੱਚ ਨਹੀਂ ਹੈਗੀ। ਸਾਨੂੰ ਕਿਸੇ ਵੀ ਸ਼ੋਹਰਤ ਦੇ ਪਿੱਛੇ ਨਹੀਂ ਭੱਜਣਾ ਚਾਹੀਦਾ, ਕਿਉਂਕਿ ਸਭ ਸ਼ੋਹਰਤਾਂ ਦੌਲਤਾਂ ਇੱਥੇ ਹੀ ਰਹਿ ਜਾਣੀਆਂ ਆ। ਆਪਣੇ ਨਾਲ ਤੇ ਸਿਰਫ ਆਪਣੀ ਨੇਕੀ ਦੀ ਜਿਹੜੀ ਕਮਾਈ ਆ ਨਾ, ਉਹੀ ਜਾਣੀ ਆ। ਸੋ ਆਪਾਂ ਨੂੰ ਹਰ ਵੇਲੇ ਆਪਦਾ ਗੁਰੂ ਦਾ ਡਰ ਰੱਖਣਾ ਚਾਹੀਦਾ ਵੀ ਗੁਰੂ ਦਾ ਡਰ ਬਹੁਤ ਜ਼ਰੂਰੀ ਆ, ਕਿਉਂਕਿ ਗੁਰੂ ਤੋਂ ਬਿਨਾਂ ਆਪਾਂ ਇੱਕ ਸਾਹ ਵੀ ਨਹੀਂ ਲੈ ਸਕਦੇ। ਹਰ ਸਾਹ ਦੇ ਨਾਲ ਆਪਾਂ ਗੁਰੂ ਨੂੰ ਯਾਦ ਕਰਦੇ ਹਾਂ।
ਸੋ ਜਿਹੜਾ ਬੰਦਾ ਹਰ ਵੇਲੇ ਗੁਰੂ ਨੂੰ ਯਾਦ ਰੱਖਦਾ, ਗੁਰੂ ਦੇ ਭਾਣੇ ਵਿੱਚ ਰਹਿੰਦਾ, ਗੁਰੂ ਦਾ ਡਰ ਰੱਖਦਾ, ਤੇ ਉਹਦਾ ਕਦੀ ਵਾਲ ਵਿੰਗਾ ਵੀ ਨਹੀਂ ਹੁੰਦਾ। ਚਲੋ ਜ਼ਿੰਦਗੀ ਆ, ਜ਼ਿੰਦਗੀ ਦੇ ਵਿੱਚ ਕਈ ਵਾਰੀ ਬਹੁਤ ਕੁਛ ਹੁੰਦਾ ਆ। ਜ਼ਿੰਦਗੀ ਦੁੱਖਾਂ ਸੁੱਖਾਂ ਦਾ ਘਰ ਆ, ਜਿੱਥੇ ਦੁੱਖ ਆ ਉੱਥੇ ਸੁੱਖ ਵੀ ਆ, ਜੇ ਸੁੱਖ ਆ ਤੇ ਥੋੜ੍ਹਾ ਬਹੁਤਾ ਦੁੱਖ ਤਕਲੀਫ ਵੀ ਹੁੰਦਾ ਹੀ ਆ। ਵੀ ਇਹ ਸ ਦੁਨੀਆ ਆ, ਇੱਥੇ ਜ਼ਿੰਦਗੀ ਦੇ ਵਿੱਚ ਕਦੀ ਨਾ ਕਦੀ ਦੁੱਖ ਤਾਂ ਆਉਂਦਾ ਹੀ ਆ, ਚਾਹੇ ਉਹ ਸਰੀਰਕ ਦੁੱਖ ਹੋਵੇ, ਚਾਹੇ ਉਹ ਮਾਨਸਿਕ ਦੁੱਖ ਹੋਵੇ, ਪੀੜਾ ਤਾਂ ਕਿਸੇ ਤਰ੍ਹਾਂ ਦੀ ਵੀ ਹੋਵੇ, ਉਹ ਆਪਣ ਆਪਣੇ ਲਈ ਤਕਲੀਫਦੇਹ ਹੀ ਹੁੰਦੀ ਆ। ਪਰ ਉਸ ਪੀੜਾ ਤੋਂ ਬਚਣ ਲਈ ਆਪਾਂ ਹਮੇਸ਼ਾ ਵਾਹਿਗੁਰੂ ਦਾ ਓਟ ਆਸਰਾ ਲੈਂਦੇ ਹਾਂ ਅਤੇ ਵਾਹਿਗੁਰੂ ਆਪਣੀ ਬਾਂਹ ਵੀ ਫੜ ਕੇ ਰੱਖਦਾ ਆ। ਅਤੇ ਇਸ ਕਰਕੇ ਵੀ ਕੋਸ਼ਿਸ਼ ਕਰਦੇ ਰਹੀਏ ਕਿ ਜਿੰਨਾ ਵੀ ਹੋ ਸਕੇ ਜਿਹੜੇ ਜ਼ਿੰਦਗੀ ਜਿਉਣ ਦੇ ਅਸਲ ਮਾਇਨੇ ਆ, ਆਪਾਂ ਉਹਨਾਂ 'ਤੇ ਚੱਲੀਏ। ਜੇ ਆਪਾਂ ਨੂੰ ਜ਼ਿੰਦਗੀ ਜਿਉਣ ਦੇ ਅਸਲ ਮਾਇਨੇ ਸਮਝ ਲੱਗ ਗਏ ਤਾਂ ਆਪਾਂ ਜ਼ਿੰਦਗੀ ਦੇ ਵਿੱਚ ਕਦੀ ਵੀ ਕੋਈ ਧੋਖਾ ਨਹੀਂ ਖਾਵਾਂਗੇ। ਪੈਸਾ ਸਭ ਕੁਛ ਨਹੀਂ ਹੁੰਦਾ, ਜ਼ਿੰਦਗੀ ਜਿਉਣ ਲਈ ਪੈਸਾ ਬਹੁਤ ਜ਼ਰੂਰੀ ਆ, ਪਰ ਸਭ ਕੁਝ ਪੈਸਾ ਨਹੀਂ ਹੁੰਦਾ। ਮੈਂ ਕਰੋੜਾਂ ਦੇ ਮਾਲਕ ਲੋਕ ਰੋਂਦੇ ਵੇਖੇ ਨੇ, ਜਿੱਥੇ ਅੱਜ ਕਬੂਤਰ ਬੋਲ ਰਹੇ ਨੇ। ਬਹੁਤ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਆਪਾਂ ਆਪਣੇ ਅੱਖਾਂ ਦੇ ਨਾਲ ਦੇਖ ਲੈਂਦੇ ਹਾਂ ਅਤੇ ਫਿਰ ਕਹਿੰਦੇ ਹਾਂ ਵੀ ਹਾਂ, ਸੱਚਮੁੱਚ ਹੀ ਆਪਣੇ ਬਜ਼ੁਰਗਾਂ ਨੇ ਜਿਹੜੀ ਗੱਲ ਆਪਾਂ ਨੂੰ ਸਮਝਾਈ ਸੀ, ਜਿਹੜੀ ਗੱਲ ਆਪਾਂ ਨੂੰ ਕਹੀ ਸੀ, ਵੀ ਉਹ ਅੱਜ ਆਪਾਂ ਆਪਣੀਆਂ ਅੱਖਾਂ ਦੇ ਸਾਹਮਣੇ ਦੇਖ ਰਹੇ ਹਾਂ। ਬਹੁਤ ਮੈਂ ਤਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਆਪਣੀਆਂ ਅੱਖਾਂ ਦੇ ਸਾਹਮਣੇ ਦੇਖ ਚੁੱਕੀ ਹਾਂ, ਕਿਉਂਕਿ ਉਮਰ ਦੇ ਹਿਸਾਬ ਨਾਲ ਬੰਦਾ ਉਵੇਂ ਉਵੇਂ ਪੱਕਾ ਹੁੰਦਾ ਜਾਂਦਾ, ਜਿਵੇਂ ਜਿਵੇਂ ਉਹ ਜ਼ਿੰਦਗੀ ਦੇ ਦੁੱਖਾਂ ਸੁੱਖਾਂ ਨੂੰ ਹੰਢਾਉਂਦਾ ਆ। ਸੋ ਜੇ ਪਰਮਾਤਮਾ ਦੁੱਖ ਦਿੰਦਾ ਤਾਂ ਫਿਰ ਆਪਾਂ ਨੂੰ ਸਬਰ ਵੀ ਦਿੰਦਾ ਆ ਵੀ ਆਪਾਂ ਉਸ ਦੁੱਖ ਨੂੰ ਕਿਵੇਂ ਝੱਲਣਾ ਆ, ਉਸ ਦੁੱਖ 'ਚੋਂ ਕਿਵੇਂ ਬਾਹਰ ਆਉਣਾ ਆ। ਅਤੇ ਇਹ ਦੁੱਖ ਸੁੱਖ ਸਾਰੇ ਉਹਦੇ ਹੀ ਨੇ, ਇਹ ਸਾਰੀ ਉਹਦੀ ਖੇਡ ਰਚਾਈ ਹੋਈ ਆ ਕੁਦਰਤ ਦੀ। ਅਤੇ ਸੋ ਆਪਾਂ ਨੂੰ ਵੱਧ ਤੋਂ ਵੱਧ ਗੁਰੂ ਦੇ ਨਾਲ ਜੁੜਨਾ ਚਾਹੀਦਾ। ਬਹੁਤ ਸਾਰੇ ਲੋਕ ਆ, ਜੇ ਥੋੜ੍ਹੀ ਜਿਹੀ ਵੀ ਕੋਈ ਤਕਲੀਫ ਹੁੰਦੀ ਆ ਨਾ, ਤੇ ਗੁਰੂ ਦਾ ਹੀ ਆਸਰਾ ਛੱਡ ਜਾਣਗੇ। ਅਤੇ ਜੇ ਗੁਰੂ ਨੇ ਤੁਹਾਨੂੰ ਜ਼ਿੰਦਗੀ ਦਿੱਤੀ ਆ, ਸਾਹ ਦਿੱਤੇ ਨੇ, ਅਤੇ ਫਿਰ ਚੀਜ਼ਾਂ ਤਾਂ ਪਿੱਛੇ ਰਹਿ ਗਈਆਂ, ਕਿਉਂਕਿ ਜਿਹੜੀ ਆਪਾਂ ਨੂੰ ਇੰਨੀ ਤੰਦਰੁਸਤੀ ਦਿੱਤੀ ਆ, ਉਹਦੇ ਲਈ ਆਪਾਂ ਕਦੀ ਵੀ ਸ਼ੁਕਰਾਨਾ ਨਹੀਂ ਕਰਦੇ। ਹਰ ਵੇਲੇ ਗੁਰੂ ਦਾ ਸ਼ੁਕਰਾਨਾ ਕਰੋ ਅਤੇ ਕਦੀ ਵੀ ਕਿਸੇ ਦਾ ਮਾੜਾ ਨਾ ਸੋਚੋ। ਸਭ ਤੋਂ ਵੱਡੀ ਗੱਲ, ਕਦੀ ਵੀ ਕਿਸੇ ਦਾ ਮਾੜਾ ਨਾ ਸੋਚੋ। ਕੋਈ ਤੁਹਾਡੇ ਬਾਰੇ ਕੁਝ ਵੀ ਕਹਿੰਦਾ, ਤੁਸੀਂ ਸੁਣੋ ਹੀ ਨਾ ਉਸ ਗੱਲ ਨੂੰ, ਕਿਸੇ ਗੱਲ ਦੀ ਟੈਨਸ਼ਨ ਹੀ ਨਾ ਲਓ। ਜਿਹੜਾ ਕੋਈ ਕੁਛ ਕਹਿੰਦਾ ਉਹਨੂੰ ਕਹੀ ਜਾਣ ਦਿਓ, ਇੱਕ ਦਿਨ ਆਊਗਾ ਉਹ ਆਪਣੇ ਆਪ ਹੀ ਉਹਨੂੰ ਪਤਾ ਲੱਗ ਜੂਗਾ ਕਿ ਉਹ ਬੰਦਾ ਸੱਚ ਦੇ ਮਾਰਗ 'ਤੇ ਤੁਰਿਆ ਹੋਇਆ ਸੀ ਅਤੇ ਉਹ ਆਪਣਾ ਸਹੀ ਰਸਤੇ 'ਤੇ ਤੁਰਿਆ ਸੀ ਅਤੇ ਪਰਮਾਤਮਾ ਨੇ ਉਹਨੂੰ ਸਹੀ ਰਾਹ ਦਿਖਾਤਾ ਆ। ਅਤੇ ਇਸ ਕਰਕੇ ਵੀ ਕਦੀ ਵੀ ਆਪਾਂ ਨੂੰ ਜਿੰਨਾ ਵੀ ਹੋ ਸਕਦਾ ਨਾਮ ਬਾਣੀ ਨਾਲ ਆਪਾਂ ਨੂੰ ਜੁੜਨਾ ਚਾਹੀਦਾ। ਥੋੜ੍ਹੇ 'ਚ ਥੋੜ੍ਹਾ ਕੰਮ ਕਰਦਿਆਂ ਜਿੰਨੇ ਵੀ ਤੁਹਾਨੂੰ ਪਾਠ ਜ਼ੁਬਾਨੀ ਯਾਦ ਹੁੰਦਾ, ਤੁਸੀਂ ਉਹਦੀ ਘਰ ਦੇ ਵਿੱਚ ਆਪਣਾ ਨਾਲ ਨਾਲ ਆਪਾਂ ਪਾਠ ਕਰ ਸਕਦੇ ਹਾਂ, ਕੰਮ ਕਰਦੇ ਹਾਂ, ਰਸੋਈ 'ਚ ਹਰ ਵੇਲੇ ਕੰਮ ਕਰਦੇ ਹਾਂ, ਆਪਣਾ ਸਿਮਰਨ ਕਰਦੇ ਰਹੋ, ਤਾਂ ਜੋ ਜਿਹੜਾ ਆਪਾਂ ਭੋਜਨ ਤਿਆਰ ਕਰਦੇ ਹਾਂ ਉਹ ਆਪਣਾ ਭੋਜਨ ਵੀ ਲਾਹੇਵੰਦ ਹੋ ਜੇ ਅਤੇ ਖਾਣ ਵਾਲੇ ਨੂੰ ਵੀ ਆਨੰਦ ਆਵੇ। ਅਤੇ ਸੋ ਬਸ ਇਹ ਗੱਲਾਂ, ਮੇਰੀਆਂ ਗੱਲਾਂ ਤਾਂ ਹਮੇਸ਼ਾ ਬਹੁਤ ਸਿੱਧੀਆਂ ਸਾਦੀਆਂ ਜਿਹੀਆਂ ਅਤੇ ਨੋਰਮਲ ਹੀ ਹੁੰਦੀਆਂ ਨੇ, ਅਤੇ ਕੋਈ ਮੈਂ ਐਡੀ ਸਿਆਣੀ ਨਹੀਂ ਹੈਗੀ ਨਾਲੇ। ਅਤੇ ਬਸ ਇਹ ਹੁੰਦਾ ਵੀ ਚਲੋ ਵਧੀਆ ਲੱਗਦਾ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ। ਅਤੇ ਸਾਰੇ YouTube family ਵਾਲਿਆਂ ਨੂੰ ਵੀ ਖਾਲਸਾ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਸੋ।